ਅ, ਸ਼੍ਰੀ ਹਰਿੰਦਰ ਸਿੰਘ ਵਿਰਕ, ਐਸਐਸਪੀ ਜਲੰਧਰ ਰੂਰਲ ਦੀ ਰਹਿਨੁਮਾਈ ਹੇਠ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਜੋ ਮੁਹਿੰਮ ਅ, ਜਲੰਧਰ ਦਿਹਾਤੀ ਪੁਲਿਸ ਵੱਲੋਂ ਚਲਾਈ ਜਾ ਰਹੀ ਹੈ, ਉਸ ਦੇ ਵਿੱਚ ਅੱਜ ਇੱਕ ਵੱਡੀ ਸਫਲਤਾ ਮਿਲੀ ਹੈਗੀ ਹੈ ਜਲੰਧਰ ਦਿਹਾਤੀ ਪੁਲਿਸ ਨੂੰ। ਇਹਦੇ ਵਿੱਚ ਅਸੀਂ ਸੱਤ ਵਿਅਕਤੀਆਂ ਨੂੰ ਰਾਉਂਡ ਅਪ ਕਰਕੇ ਉਹਨਾਂ ਪਾਸੋਂ ਚਾਰ ਵੈਪਨ ਜਿਹੜੇ ਹੈਗੇ ਆ ਔਰ ਇੱਕ ਟੋਏ ਪਿਸਟਲ ਜਿਹੜਾ ਹੈਗਾ ਉਹ ਅਸੀਂ ਬਰਾਮਦ ਕੀਤਾ ਹੈਗਾ। ਇੱਕ ਆਪਰੇਸ਼ਨ ਜਿਹੜਾ ਹੈਗਾ ਜਲੰਧਰ ਅ, ਦਿਹਾਤ ਪੁਲਿਸ ਵਿੱਚ ਆਦਮਪੁਰ ਡੀਐਸਪੀ ਵੱਲੋਂ ਚਲਾਇਆ ਗਿਆ, ਜਿਹਦੇ ਵਿੱਚ ਐਸਐਚਓ ਆਦਮਪੁਰ ਵੱਲੋਂ ਦੋ ਬੰਦੇ, ਇੱਕ ਹੁਸ਼ਿਆਰਪੁਰ ਦਾ ਸੀਗਾ ਔਰ ਇੱਕ ਲੜਕਾ ਜਿਹੜਾ ਹੈ ਰਾਜਸਥਾਨ ਤੋਂ ਸੀਗਾ, ਉਹਨਾਂ ਨੂੰ ਅਰੈਸਟ ਕੀਤਾ ਹੈਗਾ ਖੁਰਦਪੁਰ ਲਾਗੇ। ਉਹਨਾਂ ਕੋਲੋਂ ਦੋ ਪਿਸਟਲ ਜਿਹੜੇ ਹੈਗੇ ਆ ਬਰਾਮਦ ਕੀਤੇ ਹੈਗੇ ਆ, ਦੋ ਲਾਈਵ ਕੈਟਰੇਜਸ ਸੀਗੇ ਉਹਦੇ ਵਿੱਚ। ਇਸੇ ਤਰ੍ਹਾਂ ਇੱਕ ਆਪਰੇਸ਼ਨ ਜਿਹੜਾ ਹੈਗਾ ਡੀਐਸਪੀ ਸੁਖਪਾਲ ਸਿੰਘ, ਡੀਐਸਪੀ ਨਕੋਦਰ ਵੱਲੋਂ ਚਲਾਇਆ ਗਿਆ ਹੈਗਾ। ਉੱਥੇ ਇੱਕ ਲੜਕੀ ਜਿਹੜੀ ਮਾਈਨਰ ਸੀਗੀ, ਉਹ ਅਬਡਕਸ਼ਨ ਹੋਈ ਸੀ ਉਹਦੀ, ਅਗਵਾ ਕੀਤਾ ਸੀਗਾ ਉਹਨੂੰ। ਅਗਵਾ ਕਰਕੇ ਉਹਦੇ ਕੋਲੋਂ ਐਕਸਟੋਰਸ਼ਨ ਪੈਸੇ ਦੀ ਮੰਗ ਕਰ ਰਹੇ ਸੀ। ਉਹਦੇ ਵਿੱਚ ਅਸੀਂ ਪੰਜ ਵਿਅਕਤੀ ਜਿਹੜੇ ਹੈਗੇ ਆ ਉਹ ਅਰੈਸਟ ਕੀਤੇ ਹੈਗੇ। ਉਹਨਾਂ ਕੋਲੋਂ ਦੋ ਵੈਪਨ ਅਸੀਂ ਅਰੈਸਟ ਕੀਤੇ ਹੈਗੇ ਆ ਔਰ ਲੜਕੀ ਨੂੰ ਅਸੀਂ ਰੈਸਕਿਊ ਕੀਤਾ ਹੈਗਾ। ਲੜਕੀ ਜਿਹੜੀ ਆ ਪੇਰੈਂਟਸ ਦੇ ਹਵਾਲੇ ਕੀਤੀ ਹੈਗੀ ਆ। ਉਹਨਾਂ ਕੋਲ ਤਿੰਨ ਲੱਖ ਰੁਪਏ ਦੀ ਡਿਮਾਂਡ ਕਰ ਰਹੇ ਸੀਗੇ। ਇਸ ਤਰ੍ਹਾਂ ਟੋਟਲ ਅਸੀਂ ਸੱਤ ਜਿਹੜੇ ਬੰਦੇ ਹੈਗੇ ਆ ਉਹ ਜਲੰਧਰ ਦਿਹਾਤੀ ਪੁਲਿਸ ਵੱਲੋਂ ਅਰੈਸਟ ਕੀਤੇ ਹੈਗੇ ਆ। ਅਰੈਸਟ ਕਰਕੇ ਇਹਨਾਂ ਕੋਲ ਚਾਰ ਵੈਪਨ ਜਿਹੜੇ ਹੈਗੇ ਆ ਉਹ ਰਿਵਾਲਵਰ ਤੇ ਪਿਸਟਲ ਜਿਹੜੇ ਹੈਗੇ ਆ, ਪਲੱਸ ਜਿਹੜੇ ਹੈਗੇ ਲਾਈਵ ਕੈਟਰੀਜਿਸ ਹੈਗੇ ਆ, ਉਹ ਬਰਾਮਦ ਕੀਤੇ ਅਸੀਂ ਔਰ ਇਸ ਤੋਂ ਇਲਾਵਾ ਇੱਕ ਟੋਏ ਪਿਸਟਲ ਵੀ ਹੈਗਾ ਜਿਹੜਾ ਉਹਨਾਂ ਤੋਂ ਅਸੀਂ ਬਰਾਮਦ ਕੀਤਾ।
ਸਰ, ਜਿਹੜਾ ਆਦਮਪੁਰ ਵਾਲਾ ਮਾਮਲਾ ਹੈ, ਕਿਹੜਾ ਪਿਸਟਲ ਕੀ ਹੈ, ਵਰਤ ਵੇਚਦੇ ਸੀ ਜਾਂ ਲੁੱਟ ਖੋਹ ਕਰਦੇ?
ਇਹ ਰਾਜਸਥਾਨ ਤੋਂ ਸੀ ਬੇਸਿਕਲੀ, ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀ। ਇੱਥੇ ਇਹਨਾਂ ਨੇ ਵੇਚਣੇ ਸੀਗੇ। ਪਹਿਲਾਂ ਵੀ ਇਹਨਾਂ ਨੇ ਲਿਆ ਕੇ ਕੋਈ ਵੇਚੇ ਹੈਗੇ ਆ। ਹੁਣ ਇਨਫੋਰਮੇਸ਼ਨ ਸੀਗੀ ਸਾਨੂੰ, ਉਹ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ।
ਸਰ, ਜਿਹੜਾ ਪਿਸਟਲ ਹੈ, ਇਹ ਇੱਥੇ ਕਿਹਨੂੰ ਵੇਚਣੇ ਸੀ? ਕਿੰਨੇ ਰੁਪਏ ਦਾ ਕਿਹੜਾ ਪਿਸਟਲ ਹੈ?
ਉਹ ਐਕਚੁਅਲੀ ਸਾਡਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ। ਇਹਦੇ ਵਿੱਚ ਅਸੀਂ ਉਹ ਬੰਦਿਆਂ ਨੂੰ ਰਾਉਂਡ ਅਪ ਕਰਨ ਲਈ ਟੀਮਾਂ ਭੇਜੀਆਂ, ਇਸ ਕਰਕੇ ਇਹਦਾ ਨਾਮ ਅਸੀਂ ਡਿਸਕਲੋਜ਼ ਨਹੀਂ ਕੀਤਾ।
ਕਿਹੜਾ ਨਕੋਦਰ ਵਾਲਾ ਮਾਮਲਾ ਹੈਗਾ, ਉਸ ਦੇ ਵਿੱਚ ਉਸ ਤੇ ਪਹਿਲੇ ਵੀ ਪਰਚੇ ਦਰਜ ਹੈ?
ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਹਾਂ, ਹਜੇ ਤੱਕ ਨੋਟਿਸ ਵਿੱਚ ਨਹੀਂ ਆਇਆ ਹੈਗਾ। ਇਹਨਾਂ ਦੇ ਖਿਲਾਫ ਕੋਈ ਪਹਿਲਾਂ ਕੋਈ ਪਰਚਾ ਨਹੀਂ ਹੈਗਾ, ਪਰ ਫਿਰ ਕਿ ਫਿਰ ਵੀ ਅਸੀਂ ਬਾਕੀ ਜਿਹੜੇ ਪੁਲਿਸ ਸਟੇਸ਼ਨ ਹੈਗੇ ਆ ਉਹਨਾਂ ਤੋਂ ਇਹਨਾਂ ਦੇ ਵੈਰੀਫਿਕੇਸ਼ਨ ਕਰ ਰਹੇ ਹਾਂ। Thank you.